ਵਿਰਾਸਤੀ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ। ਸੋ ਤੁਸੀਂ ਟਾਈਟਲ ਦੇਖ ਹੀ ਲਿਆ ਹੋਵੇਗਾ ਵੀਡੀਓ ਦਾ। ਸੋ ਚਲੋ ਫਿਰ ਕਰਦੇ ਹਾਂ ਸ਼ੁਰੂਆਤ ਅੱਜ ਦੀ ਵੀਡੀਓ ਦੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੋ ਵੀ ਇਹ ਸਾਡੀ ਵੀਡੀਓ ਵੇਖ ਰਿਹਾ ਹੈ। ਸੋ ਉਹਨਾਂ ਨੂੰ ਦੱਸ ਦਈਏ ਕਿ ਅੱਜ ਦੀ ਵੀਡੀਓ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਜੋ ਵਿਰਾਸਤੀ ਚੌਂਕੀ ਰੋਪੜ ਦੇ ਵਿੱਚ ਬਣੀ ਹੋਈ ਹੈ, ਉਸ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਕਰਵਾ ਰਹੇ ਹਾਂ। ਜੇ ਤੁਸੀਂ ਇੱਧਰ ਨੂੰ ਆਉਣਾ ਵੀ ਹੋਵੇ ਤਾਂ ਹੈੱਡ ਜਿਹੜਾ ਹੈੱਡ ਬਣਿਆ ਹੋਇਆ ਹੈ ਸਤਲੁਜ ਦਰਿਆ ਦਾ, ਉਸ ਦੇ ਨਾਲ ਹੀ ਰਸਤਾ ਬਣਿਆ ਹੋਇਆ ਹੈ। ਸੋ ਹੁਣ ਇਹ ਸਾਰਾ ਰਸਤਾ ਪੱਕਾ ਕਰ ਦਿੱਤਾ ਗਿਆ ਹੈ ਫੈਕਟਰੀ ਵਾਲਿਆਂ ਵੱਲੋਂ। ਸੋ ਆਪਾਂ ਆਪਣੀ ਫੈਮਿਲੀ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਇੱਥੇ ਆ ਸਕਦੇ ਹਾਂ। ਸੋ ਆਓ ਫਿਰ ਚੱਲਦੇ ਹਾਂ ਅਤੇ ਤੁਸੀਂ ਦੇਖੀ ਜਾਓ ਇਹ ਰਸਤਾ ਵੀ ਕਿਵੇਂ ਦਾ ਬਣਿਆ ਹੈ। ਇਹ ਸਾਰਾ ਨਵਾਂ ਬਣਾਇਆ ਗਿਆ ਹੈ। ਇਹ ਤੁਸੀਂ ਸਾਈਡ 'ਤੇ ਜੋ ਬੱਸਾਂ ਖੜ੍ਹੀਆਂ ਦੇਖ ਰਹੇ ਹੋ, ਇਹ ਉਹੀ ਫੈਕਟਰੀ ਦੀਆਂ ਬੱਸਾਂ ਹਨ, ਜਿਸ ਨੂੰ ਕਹਿੰਦੇ ਸੀ ਕਿ ਫੈਕਟਰੀ ਵਾਲਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਜੋ ਜ਼ਮੀਨ ਨਾਮ ਬੋਲਦੀ ਹੈ ਅੱਠ ਕਿੱਲੇ, ਉਹ ਦੱਬੇ ਹੋਏ ਹਨ। ਪਰ ਇਹ ਰਸਤਾ ਸਾਰਾ ਹੁਣ ਫੈਕਟਰੀ ਵਾਲਿਆਂ ਵੱਲੋਂ ਹੀ ਬਣਵਾਇਆ ਗਿਆ ਹੈ। ਸੋ ਆਓ ਆਪਾਂ ਚੱਲਦੇ ਹਾਂ ਥੋੜ੍ਹਾ ਅੱਗੇ, ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਦਾ ਹੈ ਵਿਊ ਉੱਥੇ। ਬਾਕੀ ਦੀਆਂ ਗੱਲਾਂ ਬਾਕੀ ਸ ਉੱਥੇ ਜਾ ਕੇ ਦੇਖਦੇ ਹਾਂ। ਆਓ ਚੱਲੀਏ। ਸੋ ਇੱਕ ਮੇਰੀ ਹੋਰ ਬੇਨਤੀ ਹੈ ਤੁਹਾਨੂੰ, ਅਸੀਂ ਵੀ ਪਹਿਲੀ ਵਾਰ ਆਏ ਸੀ ਅਤੇ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਇੱਥੇ ਜ਼ਰੂਰ ਆਓ ਅਤੇ ਨਾਲੇ ਆਪਣੇ ਸਰੀਰ ਦੀ ਵਰਜਿਸ਼ ਹੋ ਜਾਂਦੀ ਹੈ ਪੌੜੀਆਂ ਚੜ੍ਹਨ ਉਤਰਨ ਨਾਲ, ਸਾਹ ਪੱਕਦਾ ਹੈ, ਕਹਿਣ ਦਾ ਮਤਲਬ ਇੱਕ ਤਰ੍ਹਾਂ ਦਾ ਜਿੰਮ ਵਾਲਾ ਸਿਸਟਮ ਹੋ ਜਾਂਦਾ ਹੈ। ਸੋ ਜਿਹੜੇ ਮੇਰੇ ਵੀਰ ਸਾਡੇ ਚੈਨਲ 'ਤੇ ਨਵੇਂ ਹਨ, ਉਹਨਾਂ ਨੂੰ ਬੇਨਤੀ ਹੈ ਵੀ ਸਾਡਾ ਚੈਨਲ Dhiman Saab ਤੇਰ੍ਹਾਂ ਤੇਰ੍ਹਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸਾਡੀ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੀ ਪੇਸ਼ੀ ਵੀ ਜ਼ਰੂਰ ਦੱਸ ਦਿਆ ਕਰੋ। ਸਾਡਾ ਇਹੀ ਮੰਤਵ ਹੈ ਵੀ ਜੋ ਵੀ ਵੀਡੀਓ 'ਚ ਕਮੀਆਂ ਪੇਸ਼ੀਆਂ ਹੁੰਦੀਆਂ ਦੂਰ ਕਰ ਦਿੱਤੀਆਂ ਜਾਣ ਜਾਣ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤ ਚੌਂਕੀ। ਸੋ ਆਓ ਫਿਰ ਤੁਹਾਨੂੰ ਉੱਪਰ ਤੋਂ ਵਿਊ ਦਿਖਾਉਂਦੇ ਹਾਂ ਕਿਵੇਂ ਦਾ ਹੈ। ਇਹ ਹੈ ਜੋ ਇਤਿਹਾਸ ਲਿਖਿਆ ਹੋਇਆ ਹੈ ਜੀ, ਤੁਸੀਂ ਸਕਰੀਨਸ਼ਾਟ ਖਿੱਚ ਕੇ ਇਤਿਹਾਸ ਪੜ੍ਹ ਸਕਦੇ ਹੋ, ਜੋ ਵੀ ਅੰਗਰੇਜ਼ਾਂ ਨਾਲ ਇਸ ਸਥਾਨ 'ਤੇ ਸੰਧੀ ਹੋਈ ਸੀਗੀ। ਸੋ ਇਹ ਦੇਖੋ ਸਾਹਮਣੇ ਹੈੱਡ ਵਾਲਾ ਪੁਲ ਵਿਖ ਰਿਹਾ ਹੈ, ਇਹਦੇ ਨਾਲ ਹੀ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਵੀ ਬਣਿਆ ਹੋਇਆ ਹੈ।
ਇੱਥੇ ਕਲੀਅਰ ਨਹੀਂ ਆ ਰਿਹਾ, ਅੱਗੇ ਜਾ ਕੇ ਦਿਖਾਵਾਂਗੇ ਤੁਹਾਨੂੰ। ਸਾਹਮਣੇ ਜੋ ਤੁਸੀਂ ਸ਼ੈੱਡ ਵੇਖ ਰਹੇ ਹੋ ਗੋਲ ਆਕਾਰ ਦਾ, ਇੱਥੇ ਥੋੜ੍ਹਾ ਬੈਠਣ ਨੂੰ, ਆਰਾਮ ਕਰਨ ਨੂੰ ਵੀ ਬਣਾਇਆ ਹੋਇਆ ਗਿਆ ਹੈ। ਤੁਸੀਂ ਇੱਥੇ ਕੁਛ ਟਾਈਮ ਬੈਠ ਕੇ ਆਰਾਮ ਵੀ ਕਰ ਸਕਦੇ ਹੋ। ਇੱਥੋਂ ਦੇਖਦੇ ਹਾਂ ਕਿਵੇਂ ਦਾ ਵਿਊ ਆ ਰਿਹਾ ਹੈ। ਇਹ ਦੇਖੋ ਜੀ, ਕਿੱਡਾ ਵੱਡਾ ਪੁਲ ਲੱਗਿਆ ਹੋਇਆ ਸਤਲੁਜ ਦਰਿਆ ਦੇ ਉੱਤੇ। ਸਾਹਮਣੇ ਸਾਰਾ ਰੋਪੜ ਸ਼ਹਿਰ ਹੈ ਜੀ ਇਹ। ਇੱਥੇ ਹੀ ਮਹਾਰਾਜਾ ਰਣਜੀਤ ਸਿੰਘ ਬਾਗ ਵੀ ਬਣਿਆ ਹੋਇਆ ਹੈ। ਸੋ ਆਓ ਆਪਾਂ ਚੱਲਦੇ ਹਾਂ ਅੱਗੇ। ਕਿਹੜਾ ਕਿਹੜਾ ਮੇਰਾ ਵੀਰ ਇਸ ਸਥਾਨ 'ਤੇ ਆ ਕੇ ਗਿਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੇ ਆਉਣਾ ਹੈ ਉਹ ਵੀਡੀਓ ਵੇਖ ਕੇ ਆ ਸਕਦੇ ਹਨ। ਰਸਤਾ ਬਹੁਤ ਵਧੀਆ ਹੋ ਗਿਆ ਹੈ, ਸਾਰਾ ਉੱਪਰ 'ਤੇ ਪੱਕਾ ਕੀਤਾ ਗਿਆ ਹੈ ਫੈਕਟਰੀ ਵਾਲਿਆਂ ਵੱਲੋਂ। ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਝੰਡੇ ਦਾ ਪ੍ਰਤੀਕ। ਜਿਹੜਾ ਉੱਪਰ ਤੁਸੀਂ ਪੀਲੇ ਰੰਗ ਦਾ ਦੇਖ ਰਹੇ ਹੋ, ਹਵਾ ਦੇ ਨਾਲ ਨਾਲ ਘੁੰਮ ਜਾਂਦਾ ਹੈ। ਇੱਕ ਪਾਸੇ ਉਰਦੂ ਵਿੱਚ ਲਿਖਿਆ ਗਿਆ ਹੈ, ਇੱਕ ਪਾਸੇ ਪੰਜਾਬੀ ਵਿੱਚ। ਸੋ ਹੁਣ ਜਿੱਧਰ 'ਤੇ ਅਸੀਂ ਵੀਡੀਓ ਬਣਾ ਰਹੇ ਹਾਂ, ਉੱਧਰ ਉਰਦੂ ਵਾਲਾ ਸ਼ੋਅ ਹੋ ਰਿਹਾ ਹੈ। ਇਹ ਦੇਖੋ ਜੀ, ਚਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ, ਵਿੱਚ ਫੈਕਟਰੀ ਲੱਗੀ ਹੋਈ ਹੈ ਸਵਰਾਜ ਮਾਜਦਾ ਕਿਹਦੀ ਕਹਿੰਦੇ ਹਾਂ, ਐਸ ਐਮ ਐਲ। ਫਿਰ ਵੀ ਹੁਣ ਕਾਫੀ ਸੁਧਾਰ ਕੀਤਾ ਗਿਆ ਹੈ ਫੈਕਟਰੀ ਵਾਲਿਆਂ ਵੱਲੋਂ। ਸੋ ਵੀਡੀਓ ਵੇਖਣ ਲਈ ਧੰਨਵਾਦ ਜੀ ਸਾਡਾ ਸਾਰਿਆਂ ਦਾ ਤੁਹਾਡਾ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸੋ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।